ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਮੈਂ ਸਮਝਦਾ ਨੌ ਨਿਸ਼ਾਨ Congress ਪਾਰਟੀ ਦਾ ਇਸ ਬੰਦੇ ਨੇ ਮਿਟਾਤਾ। ਅੱਜ ਇੱਕ ਛੋਟੀ ਜੀ ਪਾਰਟੀ ਆਮ ਆਦਮੀ, ਉਹਨਾਂ ਤੋਂ ਡਰ ਕੇ Congress ਪਾਰਟੀ ਪ੍ਰਧਾਨ ਸਰੈਂਡਰ ਕਰਿਆ ਆ।
ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ ਛੇ ਘੰਟੇ ਨੇ, ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ, ਮੇਰੇ ਤੋਂ ਨਹੀਂ ਹੋਣੀ। ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ ਹੋ, ਤੁਸੀਂ ਆਪ ਦੇਖ ਸਕਦੇ ਹੋ।
ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਦਿੰਦਾ। ਪੋਲਿੰਗ ਵਾਲੇ ਦਿਨ ਤਿੰਨ ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ।
ਤਾਂ VOTING ਦਾ ਦਿਨ ਯਾਨੀ ਕਿ ਇੱਕ ਜੂਨ, ਤਾਂ ਲੋਕ ਸਭਾ ਚੋਣਾਂ ਦਾ ਤਿਉਹਾਰ ਹੈ ਜਿਹੜਾ ਚਾਰੇ ਪਾਸੇ ਮਨਾਇਆ ਜਾ ਰਿਹਾ, ਤੇ ਉੱਥੇ ਇਸ ਦੇ ਵਿਚਕਾਰ ਇੱਕ ਮੁੱਦਾ ਭਖਿਆ ਤੇ ਮੁੱਦਾ ਵੀ ਰਾਜਨੀਤਿਕ ਮੁੱਦਾ। ਰਵਨੀਤ ਬਿੱਟੂ ਨੇ ਰਾਜਾ ਵੜਿੰਗ ਤੇ ਇਲਜ਼ਾਮ ਲਗਾਏ ਨੇ ਕਿ ਉਹ Aam Aadmi Party ਨੂੰ ਸਮਰਥਨ ਦੇਣ ਲਈ ਉਹਨਾਂ ਦੇ ਘਰੇ ਪੁੱਜੇ ਨੇ। ਤਾਂ ਬਿਲਕੁਲ ਉਹਨਾਂ ਨੇ ਜਦੋਂ ਇਹ ਸਾਰੀ ਗੱਲ ਆਖੀ ਤਾਂ ਉਹਨਾਂ ਨੇ ਆਪਣੇ ਮੋਬਾਈਲ ਫੋਨ ਦੇ ਵਿੱਚੋਂ ਫੋਟੋਜ਼ ਵੀ ਕੱਢ ਕੇ ਦਿਖਾਈਆਂ, ਜੋ ਇਸ ਵਕਤ ਤੁਹਾਨੂੰ ਸਕਰੀਨ ਤੇ ਵੀ ਅਸੀਂ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਦੇ ਵੱਲੋਂ ਰਾਜਾ ਵੜਿੰਗ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ Aam Aadmi Party ਦੇ ਨਾਲ ਸਮਰਥਨ ਕਰਨ ਜਾ ਰਹੇ ਨੇ, ਉਹਨਾਂ ਨੂੰ ਸਮਰਥਨ ਦਿੱਤਾ। ਤਾਂ ਬਿਲਕੁਲ ਰਵਨੀਤ ਬਿੱਟੂ ਦਾ ਇਹ ਵੀ ਕਹਿਣਾ ਹੈ ਕਿ ਅਸ਼ੋਕ ਪ੍ਰੈਸ਼ਰ ਦਾ ਬੇਟਾ ਹੈ ਜਿਹੜਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ। ਉਹ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਉਹਨਾਂ ਦੇ ਘਰੇ ਆਉਂਦਾ ਤੇ ਉਹਨਾਂ ਨੂੰ ਚਾਹ ਪਿਆਉਣ ਲਈ ਕਹਿੰਦਾ। ਉਹਨਾਂ ਨੇ ਰਾਜਾ ਵੜਿੰਗ ਤੇ ਇਲਜ਼ਾਮ ਲਗਾਉਂਦੇ ਇਹ ਵੀ ਕਿਹਾ ਕਿ ਪੱਪੀ ਪ੍ਰੈਸ਼ਰ ਦੇ ਮੁੰਡੇ ਦਾ ਕਹਿਣਾ ਹੈ ਕਿ ਉਹ ਸਾਡੇ ਘਰ ਆਉਂਦਾ ਤੇ ਸਾਡੇ ਘਰ ਆ ਕੇ ਚਾਹ ਪੀਣ ਲਈ ਕਹਿੰਦਾ, ਸਾਡੇ ਨਾਲ ਆ ਕੇ ਬੈਠਦਾ ਹੈ ਤੇ ਕਹਿੰਦਾ ਹੈ ਕਿ ਪੱਪੀ ਪ੍ਰੈਸ਼ਰ ਹੈ ਜਿਹੜਾ, ਜਿੰਨਾ ਲੁਧਿਆਣੇ ਦਾ ਕੰਮ ਉਹ ਕਰ ਸਕਦੇ ਨੇ ਓਨੀ ਸੇਵਾ ਮੈਂ ਨਹੀਂ ਕਰ ਸਕਦਾ, ਕਿਉਂਕਿ ਮੈਂ ਗਿੱਦੜਬਾਹੇ ਤੋਂ ਆਇਆ। ਤਾਂ ਬਿਲਕੁਲ ਵੱਡੇ ਇਲਜ਼ਾਮ ਲੱਗੇ ਨੇ ਰਾਜਾ ਵੜਿੰਗ ਤੇ, ਤੇ ਰਾਜਾ ਵੜਿੰਗ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ। ਜੀ ਹਾਂ, ਉਹਨਾਂ ਨੇ ਆਪਣੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਲਾਈਵ ਹੋ ਕੇ ਦੱਸਿਆ ਕਿ ਮੈਂ ਕਿਸੇ ਪਾਰਟੀ ਨੂੰ ਕੋਈ ਸਮਰਥਨ ਹੈ ਜਿਹੜਾ ਨਹੀਂ ਦਿੱਤਾ। ਤਾਂ ਰਾਜਾ ਵੜਿੰਗ ਜੀ ਦਾ ਕਹਿਣਾ ਹੈ ਕਿ ਅਗਰ ਜੇ ਮੈਂ ਸਮਰਥਨ ਹੀ ਦੇਣਾ ਹੁੰਦਾ ਤਾਂ ਮੈਂ ਵੀਹ ਦਿਨ ਪਹਿਲਾਂ ਦੇ ਦਿੰਦਾ, ਅੱਜ ਵੋਟਾਂ ਵਾਲੇ ਦਿਨ ਕਿਉਂ? ਤਾਂ ਇਹ ਮੁੱਦਾ ਇਸ ਵਕਤ ਬਹੁਤ ਹੀ ਜ਼ਿਆਦਾ ਭਖਿਆ ਹੋਇਆ। ਤਾਂ ਵੱਖ-ਵੱਖ ਪਾਰਟੀਆਂ ਦੇ ਕੀ ਵਿਚਾਰ ਨੇ, ਤੁਹਾਨੂੰ ਜ਼ਰੂਰ ਸੁਣਾਵਾਂਗੇ। ਰਵਨੀਤ ਬਿੱਟੂ ਨੇ ਰਾਜਾ ਵੜਿੰਗ ਤੇ ਵੱਡੇ ਇਲਜ਼ਾਮ ਲਗਾਏ ਨੇ ਤੇ ਇਲਜ਼ਾਮਾਂ ਨੂੰ ਪੁਸ਼ਟੀ ਕੀਤੀ ਹੈ ਜਿਹੜੀ ਅਸ਼ੋਕ ਪਰਾਸ਼ਰ ਪੱਪੀ ਦੇ ਬੇਟੇ ਨੇ ਕੀਤੀ ਹੈ। ਤੇ ਉਸ ਤੋਂ ਬਾਅਦ ਰਾਜਾ ਵੜਿੰਗ ਆਪਣੇ ਇਲਜ਼ਾਮਾਂ ਨੂੰ ਕਿਸ ਤਰੀਕੇ ਦੇ ਨਾਲ ਨਕਾਰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਹੇ ਹੋਣ, ਜਿਹਦੇ ਕਦੇ ਦਰਬਾਰਾ ਸਿੰਘ ਹੋਣੀ ਰਹੇ ਹੋਣ, ਅੱਜ ਉਹ Congress ਦਾ ਪ੍ਰਧਾਨ, ਇੱਕ ਪੱਪੀ, ਇੱਕ ਐਮਐਲਏ, ਉਹਦੇ ਘਰੇ ਜਾ ਕੇ ਗੋਡੇ ਫੜ ਲਏ, ਉਹਦੇ ਬੇਟੇ ਦੇ ਜਾ ਕੇ ਗੋਡੇ ਫੜ ਲਏ। ਅੱਜ ਬੱਸਾਂ ਦੀਆਂ ਬਾਡੀਆਂ ਤੋਂ ਚੋਰੀ, ਇੱਕ ਇੱਕ ਬਾਡੀ ਚੋਂ ਸੱਤ ਲੱਖ ਖਾਧਾ ਬੱਸਾਂ ਦੀ, ਉਹ ਤੋਂ ਬਚਣ ਲਈ, ਜਿਹੜਾ ਤਿੰਨ ਸਾਲ ਤੇ ਸੱਤ ਸਾਲ ਦੇ ਬੱਚਿਆਂ ਦਾ ਕਤਲ ਕੀਤਾ ਏ ਉਹਨਾਂ ਤੋਂ ਬਚਣ ਲਈ ਜਾਂ ਥੋੜੀ ਜਿਹੀ ਚਾਬੀ ਭਰੀ, ਅੱਜ ਸਾਰੀ Congress ਨੂੰ ਅੱਜ ਸਾਰੀ Congress ਨੂੰ ਉਹਦੇ ਪੈਰਾਂ 'ਚ ਰੱਖਿਆ ਆ। ਪਰ ਤੁਸੀਂ ਇਹਨੂੰ ਰਹਿਣ ਦਿਓ ਪੈਰਾਂ 'ਚ ਕਾਂਗਰਸੀਓ, ਅੱਜ ਲੈ ਲਓ ਫੈਸਲਾ, ਹੁਣ ਲੈ ਲਓ ਫੈਸਲਾ। ਅਸੀਂ ਡਿਵੈਲਪਮੈਂਟ ਖਾਤਰ, ਤੁਸੀਂ ਮੋਦੀ ਜੀ ਖਾਤਰ ਰਾਮ ਮੰਦਰ ਕਰਕੇ, ਕਰਤਾਰਪੁਰ ਸਾਹਿਬ ਲਾਂਘੇ ਕਰਕੇ ਤੁਸੀਂ ਆ ਕੇ ਜਿਹੜੀ ਆ ਵੋਟ ਆ ਉਹ ਬੀਜੇਪੀ ਨੂੰ ਪਾ ਦਿਓ। ਇੱਕ ਪਾਸੇ ਉਹ ਜਿਹੜੇ ਦੇਸ਼ ਪ੍ਰੇਮ ਕਰਨ ਵਾਲੇ, ਇੱਕ ਪਾਸੇ ਰਾਜਾ ਵੜਿੰਗ ਜਿਹੜਾ ਬਿਲਕੁਲ ਸਰੈਂਡਰ ਕਰਕੇ ਪੈਰਾਂ 'ਚ ਬਹਿ ਗਿਆ। ਅੱਜ ਮੈਂ ਸਮਝਦਾ ਨੌ ਨਿਸ਼ਾਨ Congress ਪਾਰਟੀ ਦਾ ਇਸ ਬੰਦੇ ਨੇ ਮਿਟਾਤਾ। ਅੱਜ ਇੱਕ ਛੋਟੀ ਜਿਹੀ ਪਾਰਟੀ ਆਮ ਆਦਮੀ, ਉਹਨਾਂ ਤੋਂ ਡਰ ਕੇ Congress ਪਾਰਟੀ ਪ੍ਰਧਾਨ ਸਰੈਂਡਰ ਕਰਿਆ ਆ। ਮੈਂ ਇਹ ਗੱਲ ਤੁਹਾਨੂੰ ਪਹਿਲਾਂ ਦਾ ਕਹਿੰਦਾ ਸੀ ਵੀ ਰਲੇ ਹੋਏ ਆ ਦੋਨੋਂ ਪਾਸੇ, ਇੱਕ ਪਾਸੇ ਝਾੜੂ ਇੱਕ ਪਾਸੇ ਪੰਜਾ। ਤੁਸੀਂ ਮੇਰੀ ਗੱਲ ਨਹੀਂ ਮੰਨੀ। ਅੱਜ ਤੁਸੀਂ ਕਰੋੜਾਂ ਰੁਪਈਆ ਨੂੰ ਫੰਡ ਦੇਤਾ। ਅੱਜ ਸਵੇਰ ਦੇ ਤੁਸੀਂ ਵੋਟਾਂ ਪਾ ਰਹੇ ਹੋ, ਬੂਥ ਲਾਈ ਬੈਠੇ ਹੋ, ਇੱਕ ਇੱਕ ਬੂਥ ਤੇ ਬੈਠੇ ਹੋ, ਤਾਂ ਇਹ ਤੁਹਾਡੇ ਨਾਲ ਗਦਾਰੀ ਕਰ ਗਿਆ। ਮੈਂ ਪਹਿਲਾਂ ਕਹਿੰਦਾ ਸੀ ਵੀ ਗਦਾਰ ਇਹ ਆ ਜਿਹੜਾ ਲੁਧਿਆਣੇ ਦੇ ਲੀਡਰਾਂ ਨੂੰ ਪਹਿਲਾਂ ਮਾਰਿਆ, ਕੱਲੇ ਕੱਲੇ ਨੂੰ ਟਿਕਟ ਨਾ ਦਿੱਤੀ, ਅੱਜ ਕੱਲੇ ਕੱਲੇ ਵਰਕਰ ਨੂੰ ਮਾਰ ਗਿਆ। ਅੱਜ ਜਾ ਕੇ ਉਹਦੇ ਘਰੇ ਮੈਂ ਪੁੱਛਿਆ, ਕਹਿੰਦੇ ਜੀ, ਕਹਿੰਦਾ ਬਲੈਕ ਕਾਫੀ ਪੀਣਾ ਮੈਂ, ਬਲੈਕ ਕਾਫੀ ਤਿਆਰ ਕਰਾਈ ਵੀ ਕਿਉਂ? ਕਹਿੰਦਾ ਪੱਪੀ ਜੀ ਤੁਹਾਡੇ ਘਰੇ ਤੁਸੀਂ ਜਿਹੜੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਏ ਤੇ ਇਸ ਕਰਕੇ ਤੁਹਾਡੇ ਘਰੇ ਬੜੀ ਪਿਓਰ ਜਿਹੜੀ ਆ ਉਹ ਕਾਫੀ ਜਾਂ ਚਾਹ ਮਿਲੇਗੀ। ਤੇ ਇਹ ਗੱਲਾਂ ਕਹਿ ਕੇ ਮਸ਼ਕਰੀਆਂ ਉਡਾ ਕੇ ਆ ਹੁਣ ਦਸ ਮਿੰਟ ਸਾਰਾ ਮੀਡੀਆ ਨੇ ਵੀ ਘੇਰਿਆ ਹੋਇਆ, ਸਾਰੀਆਂ ਫੋਟੋਆਂ ਉਹਨਾਂ ਨੇ ਮਿੰਟ 'ਚ ਵਾਇਰਲ ਕਰਤੀਆਂ।
ਕੀ ਲੱਗਦਾ ਜਨਤਾ ਨੂੰ ਪਾਗਲ ਬਣਾ ਰਿਹਾ ਜੀ?
ਜਨਤਾ ਪਾਗਲ ਬਣਾਤੀ, ਪਰ ਹੁਣ ਹਜੇ ਵੀ ਚਾਰ ਤੋਂ ਪੰਜ ਘੰਟੇ ਆ ਸਾਡੇ ਕੋਲ ਪਾਸਾ ਪਲਟਣ ਲਈ। ਇਸ ਕਰਕੇ ਤੁਸੀਂ ਇਹਨਾਂ ਤੋਂ ਬਚੋ, ਇਹ ਲੁਟੇਰਿਆਂ ਤੋਂ ਬਚੋ। ਕਿਸ ਤਰੀਕੇ ਦੀ ਐ ਕਦੇ ਹੁੰਦਾ ਹੁੰਦਾ ਸੀ? ਆ ਖੜੇ ਆ ਦੇਬੀ ਜੀ ਹੋਣੀ, ਗੋਰਾ ਜੀ ਹੋਣੀ, ਸਾਡਾ ਸਾਰਾ ਪਰਿਵਾਰ ਖੜਾ, ਉਹ ਕਦੇ ਆ ਹੁੰਦਾ ਸੀ ਕੰਮ ਵੀ ਤੁਸੀਂ ਅੱਜ ਆਖਰੀ ਦਿਨ ਜਦੋਂ ਦੇਖਿਆ ਵੀ ਕੋਈ ਬੂਥ ਨਹੀਂ ਮੇਰਾ, ਕੋਈ ਮੈਨੂੰ ਵੋਟ ਨਹੀਂ ਪੈ ਰਹੀ, ਤੇ ਜਾ ਕੇ ਜਦੋਂ ਮਾਰੇ ਉਹਨਾਂ ਨੇ ਕੰਨ ਮਰੋੜਿਆ। ਤੇ ਉਰੇ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਦੋ ਕਰੋੜ ਕਰੋੜ ਦੋ ਕਰੋੜ ਚਾਲੀ ਲੱਖ ਦੀਆਂ ਗੱਡੀਆਂ ਵਾਲੇ, ਦੋ ਕਰੋੜ ਗੱਡੀਆਂ ਵਾਲੇ ਕਿੱਥੋਂ ਆਉਂਦਾ ਪੈਸਾ? ਇਹ ਸਰਕਾਰਾਂ ਫੜਦੀਆਂ ਹੀ ਹੁੰਦੀਆਂ ਇਹੋ ਜਿਹਿਆਂ ਨੂੰ। ਅੱਜ ਕੰਨ ਮਰੋੜ ਕੇ ਘਰੇ ਬਿਠਾ ਲਿਆ ਅਗਲੇ ਨੇ, ਜਿਵੇਂ ਸੰਗਲੀ ਪਾ ਕੇ ਬੰਨਿਆ ਹੁੰਦਾ ਨਾ, ਐ ਨੂੜ ਕੇ ਬਿਠਾ ਲਿਆ ਅੱਜ ਪੱਪੀ ਨੇ ਆਪਣੇ ਘਰੇ।
ਕੀ ਕੀ ਲੱਗਦਾ ਜਨਤਾ?
ਆ ਵਰਕਰਾਂ ਦਾ ਵਿਚਾਰਿਆਂ ਨੂੰ ਮਰਾਉਣਾ ਹੀ ਆ। ਮੈਂ ਇਹੀ ਕਹਿੰਦਾ ਸੀ ਉਦਣ ਦਾ ਵੀ ਵਰਕਰ ਵਰਕਰ ਉਹ ਨਾ ਇਹਨਾਂ ਦੇ ਗੱਲਾਂ ਚ ਆਓ, ਇਹ ਬਾਹਰੋਂ ਆਇਆ, ਇਹਨੇ ਸਿਰਫ ਪੈਸੇ ਇਕੱਠੇ ਕਰਨੇ ਸੀ, ਤੀਹ ਦਿਨ ਉਹ ਕਰ ਲਏ, ਤੇ ਉਹ ਪੈਸੇ ਇਕੱਠੇ ਕਰਨੇ ਸੀ ਕਰ ਲਏ। ਅੱਜ ਜਿਹੜਾ ਉਹ ਸਾਰਾ ਸੌਦਾ ਹੈ ਜਿਹੜਾ ਉਹ ਆਪਣੇ ਕੇਸਾਂ ਤੋਂ ਬਚਣ ਲਈ, ਤੁਸੀਂ ਵੀਡੀਓ ਤੋਂ ਮੰਗਾਓ, ਤੁਹਾਡੇ ਬਹੁਤ ਜਰਨਲਿਸਟ ਉੱਥੇ ਸੀਗੇ ਜਿਨ੍ਹਾਂ ਨੇ ਇਹ ਸਾਰਾ ਖੇਲ ਹੁੰਦਾ ਦੇਖਿਆ। ਇਹ ਗੰਦੀ ਐਸੀ ਰਾਜਨੀਤੀ ਨਹੀਂ ਕਦੇ ਦੇਖੀ ਸੀ। ਅੱਜ ਦੇ ਦਿਨ ਉਹ ਵੀ ਰਾਜਾ ਵੜਿੰਗ ਜਿਹੜਾ Congress ਦਾ ਪ੍ਰਧਾਨ ਹੋਵੇ, ਉਹਨੇ ਸਾਰੀ Congress ਮਾਰਤੀ ਅੱਜ। ਅੱਜ ਸਾਰੇ ਲੋਕ ਜਿਹੜੇ ਵਰਕਰ ਸੀ ਓਏ ਅੱਜ ਇੱਕ ਇੱਕ ਇਹਦਾ ਇੱਕ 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 ਬੂਥ ਚੱਕ ਦਿਓ ਅੱਜ ਦਾ। ਜੇ ਤੁਸੀਂ ਕਾਂਗਰਸੀ ਹੋ ਸੱਚੇ ਤਾਂ ਅੱਜ ਇਹਨੂੰ ਮੂੰਹ ਤੋੜ ਜਵਾਬ ਦਿਓ, ਨਹੀਂ ਤੁਹਾਡਾ ਕੁਝ ਵੱਟਿਆ ਨਹੀਂ ਜਾਣਾ। ਅੱਜ ਜਿੰਨਾ ਕੁਝ ਤੁਹਾਡੇ ਨਾਲ ਇਹ ਧੋਖਾ ਕਰ ਗਿਆ, ਇੰਨਾ ਧੋਖਾ ਜ਼ਿੰਦਗੀ 'ਚ ਨਹੀਂ ਮੈਂ ਕਿਸੇ ਨੂੰ ਕੀਤਾ ਦੇਖਿਆ। ਅੱਜ ਸਾਰੇ ਬੂਥ ਬੰਦ ਕਰਕੇ ਚੱਕ ਕੇ ਬਹਿ ਜਾਓ। ਇਹ ਇਕੱਲੇ ਇਕੱਲੇ ਮੀਡੀਆ ਦੇ ਸਾਹਮਣੇ ਹੋਈ ਆ ਗੱਲ, ਮੇਰੇ ਇਕੱਲੇ ਦੇ ਨਹੀਂ। ਮੈਂ ਤਾਂ ਉੱਥੇ ਪਹੁੰਚ ਗਿਆ ਜਦੋਂ ਮੈਨੂੰ ਕਿਸੇ ਮੀਡੀਆ ਵਾਲੇ ਨੇ ਦੱਸਿਆ, ਮੈਂ ਕਿਹਾ ਐ ਕਿਵੇਂ ਹੋ ਸਕਦਾ? ਮੈਂ ਜਦੀ ਗੱਡੀਆਂ ਲੈ ਕੇ ਮੈਂ ਘਰੇ ਪਹੁੰਚ ਗਿਆ ਤੇ ਉੱਥੇ ਸੌ ਮੀਡੀਆ ਵਾਲੇ ਖੜੇ ਤੇ ਉਹਨਾਂ ਨੇ ਕਿਹਾ ਜੀ ਉੱਥੇ ਕਾਫੀ ਪੀ ਰਹੇ ਆ।
ਬਿੱਟੂ ਜੀ, ਰਾਤੀ ਦੇਖਣ ਨੂੰ ਮਿਲਿਆ ਜੀ ਆਪਣਾ ਕਿ ਸ਼ਰਾਬ ਦੇ ਠੇਕੇ ਤੇ ਜਿਹੜੇ ਰੇਡ ਮਾਰੀ, ਰਾਜਾ ਵੜਿੰਗ ਮੌਕੇ ਤੇ ਪਹੁੰਚਦੇ ਨੇ, ਰਾਜਾ ਵੜਿੰਗ ਸਾਹਿਬ ਮੌਕੇ ਤੇ ਪਹੁੰਚਦੇ ਨੇ।
ਉਹ ਰਾਤ ਦੀ ਗੱਲ ਰਾਤ ਦੀ ਰਹਿ ਗਈ, ਉਹ ਵੀ ਪਰਦਾ ਪਾਉਣ ਗਏ ਸੀ ਕਿਉਂਕਿ ਉਹ ਵੀ ਦੋਨਾਂ ਦੀ ਹੋਈ ਸੀ।
ਕੀ ਲੱਗਦਾ ਪਰਚਾ ਪਊ ਉਹਨਾਂ ਤੇ ਹੁਣ?
ਪਰਚੇ ਤਾਂ ਪੈਣੇ ਹੀ ਪੈਣੇ ਆ ਜਾਲੀ ਸ਼ਰਾਬ ਦੇ।
ਜੀ।
ਪਰ ਤੁਸੀਂ ਆਹ ਗੱਲ ਆ ਸਭ ਤੋਂ ਵੱਡੀ, ਜਿਹੜਾ ਅੱਜ ਇੱਕ ਕੈਂਡੀਡੇਟ ਲੁਧਿਆਣੇ ਦਾ ਜਾ ਕੇ ਸਰੈਂਡਰ ਕਰ ਗਿਆ। ਅੱਜ ਇੱਕ Aam Aadmi Party, ਛੋਟੀ ਜਿਹੀ ਪਾਰਟੀ, Congress ਦਾ ਪ੍ਰਧਾਨ ਉਹਦੇ ਪੈਰਾਂ 'ਚ ਪੈ ਗਿਆ ਜਾ ਕੇ। ਐਦੋਂ ਬੜੀ ਗੱਲ ਮੰਨ ਹੋ ਨਹੀਂ ਸਕਦੀ ਕੋਈ। ਇਹ ਮੈਂ ਕੱਲੇ ਕੱਲੇ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਗਾਉਣਾ ਚਾਹੁੰਦਾ ਵੀ ਉੱਠੋ, ਆ ਆ ਫੇਰ ਇਕੱਠੇ ਹੋ ਕੇ ਦੋਨੋਂ ਆ ਜਿਹੜੇ ਇਹ ਤਮਾਸ਼ਾ ਖੇਡ ਰਿਹਾ। ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ, ਬਚੋ ਇਹਨਾਂ ਤੋਂ।
ਗੱਲਬਾਤ ਹੋ ਗਈ,
ਬਸ
ਕੀ ਮਾਮਲਾ, ਕੀ ਗੱਲਬਾਤ ਹੋ ਗਈ?
ਕੁਛ ਨਹੀਂ ਜੀ, ਅਸੀਂ ਅੱਜ ਇੱਥੇ ਸ਼ਾਹਪੁਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ, ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਤਾਂ ਚਲੋ ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਬਾਹਰੋਂ ਆਏ ਨੇ ਨਾ ਮਹਿਮਾਨ ਨੇ ਸਾਡੇ, ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤਾਂ ਕਰਕੇ ਕਹਿੰਦੇ ਚਾਹ ਪੀਣੀ ਹੈ। ਮੈਂ ਕਿਹਾ ਆਜੋ ਚਾਹ ਪੀ ਲਈਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾਹ ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ, ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ ਛੇ ਘੰਟੇ ਨੇ ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ, ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ। ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ ਹੋ, ਤੁਸੀਂ ਆਪ ਦੇਖ ਸਕਦੇ ਹੋ, ਆਪ ਚੱਲ ਕੇ ਆਏ ਨੇ ਅੱਜ।
ਤੇ ਗੱਲ ਕਰੀਏ ਜਿਹੜਾ ਓਏ ਖੜ ਜਾ, ਖੜ ਜਾ, ਖੜ ਜਾ। ਇੱਕ ਜਿਹੜੇ ਅਹ, ਸੈਂਟ ਥੋਮਸ ਦੇ ਜਿਹੜੇ ਬੂਥ ਨੇ, ਉੱਥੇ ਕਾਫੀ ਬਵਾਲ ਵੀ ਹੋਇਆ ਤੇ ਅ, ਲਲਕਾਰਿਆ ਵੀ ਗਿਆ, ਅ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਰ ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ, ਇਹ ਇਹ ਤਾਂ ਪੋਲੀਟੀਕਲ ਆਪ ਹੀ ਕਰਾਉਂਦੇ ਨੇ, ਇਹਨਾਂ ਦੀ ਆਦਤ ਹੈ। ਪਹਿਲਾਂ ਉਹ ਗੱਲ ਹੈਗੀ ਹੈ ਗਿਆਰਾਂ ਸਵਾ ਗਿਆਰਾਂ ਦੀ, ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਆਪ ਨੂੰ ਵੋਟਾਂ ਕਨਵਰਟ ਕਰਾ ਲਈਏ, ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਈਸਾ ਨਗਰੀ ਉਹ ਲੁਧਿਆਣੇ ਸੈਂਟਰਲ ਦਾ ਏਰੀਆ, ਉਹ ਸਾਡਾ ਪਰਿਵਾਰ ਹੈ, ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾ ਬੰਦਿਆਂ ਦੀ ਇਹ ਸੋਚ ਹੈ ਨਾ ਪੱਪੀ ਜੀ ਦੀ ਸੋਚ ਹੈ। ਇਹਨਾਂ ਨੇ ਪੋਲੀਟੀਕਲ ਸਟੰਟ ਦੋ ਤਿੰਨ ਕੀਤੇ ਸੀਗੇ, ਉਹ ਫੇਲ ਹੋ ਗਏ, ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱਲ ਕੇ ਉਹਨਾਂ ਦੇ ਦਰ ਤੇ ਹੀ ਚੱਲ ਜਾਓ ਤੇ ਨਾਲੇ ਵਧੀਆ ਚਾਹ ਪਿਲਾ ਦੂਗੇ ਤੇ ਉਹਨਾਂ ਨੂੰ ਸਮਰਥਨ ਦੇ ਆਈਏ।
ਸਮਰਥਨ ਦੇ ਗਏ ਸੀ ਅੱਜ। ਇਹ ਇਲੈਕ- ਇਲੈਕਸ਼ਨ ਤੋਂ ਪਹਿਲਾਂ ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਮੈਂ ਇੱਕ ਤਰੀਕ ਨੂੰ ਪੱਪੀ ਦੇ ਘਰੇ ਚਾਹ ਪੀਣ ਆਊਂਗਾ, ਕਿਉਂਕਿ ਅ, ਪੱਪੀ ਜੀ ਨੇ ਕਿਹਾ ਸੀ ਕਿ ਮੈਂ ਇੱਥੋਂ ਜੇਤੂ, ਪਰ ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ ਤੀਹ ਤਰੀਕ ਇੱਕ ਤਰੀਕ ਨੂੰ ਹੀ ਆ ਗਏ।
ਸਰ ਦੇਖੋ, ਇਹ ਗੱਲ ਤਾਂ ਹੁਣ ਉਹੀ ਦੱਸ ਸਕਦਾ, ਅਸੀਂ ਤਾਂ ਬੂਥਾਂ ਤੇ ਬੈਠੇ ਆਪਣੇ ਕੰਮ ਕਰਦੇ ਪਏ ਸੀ, ਆ ਦੇਖੋ ਹੱਥ 'ਚ ਪੈਨ ਹੈ।
ਕੋਈ ਬਹਿਸ ਬਸਈਆ ਵੀ ਹੋਇਆ ਮੌਕੇ ਤੇ?
ਅਸੀਂ ਤਾਂ ਨਹੀਂ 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 ਸਰ, ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ। ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ, ਇੱਕ ਤਰਫਾ ਪੱਪੀ ਜੀ ਜਿੱਤ ਰਹੇ ਨੇ, ਲੋਕ Aam Aadmi Party ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ। ਅੱਜ ਦੇ ਦਿਨ ਇੱਕ ਨੰਬਰ ਬਟਨ ਤੇ ਠਾਠਾ ਵੋਟਾਂ ਪੈ ਰਹੀਆਂ ਨੇ,
ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ ਆ?
ਤੁਹਾਡੇ ਮੂਹਰੇ ਹੀ ਆ ਸਰ।
ਨਾਰਮਲ ਆ, ਨਾਰਮਲ ਆ, ਤੂੰ ਗੱਲ ਕਰ ਕਾਕੂ, ਗੱਲ ਕਹਿ ਕੇ ਗਏ ਆ।
ਹਾਂਜੀ ਹਾਂਜੀ ਜੀ, ਹੁਣ ਕੀ ਮੈਂ ਆਪਣੇ ਮੂੰਹੋਂ ਕੀ ਕਹਿਣਾ, ਤੁਸੀਂ ਦੇਖ।
ਕੋਈ ਵੀਡੀਓ ਤੁਹਾਡੇ ਘਰੇ ਆਉਂਦੇ?
ਨਹੀਂ ਸਰ ਦੇਖੋ, ਅਸੀਂ ਅਸੀਂ ਇੱਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ। ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ ਚਾਰ ਪੰਜ ਘੰਟੇ ਨੇ ਮੇਰੇ ਕਾਂਗਰਸੀ ਵੀ Aam Aadmi Party ਨੂੰ ਵੋਟ ਪਾਉਣਗੇ, ਕਿਉਂਕਿ ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਧਿਆਣੇ ਬਾਰੇ ਨਹੀਂ ਪਤਾ। ਅੱਜ ਵੋਟਾਂ ਦਾ ਦਿਨ ਹੈ, ਤੁਸੀਂ ਦੇਖੋ ਕਿਸੇ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ ਇੱਕ ਘੰਟਾ ਕਿਸੇ ਦੇ ਘਰੇ ਬਹਿਣਾ, ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ? ਉਹ ਵਿਚਾਰੇ ਬਹੁਤ ਮਜਬੂਰ ਨੇ, ਉਹ ਆਏ ਸੀਗੇ, ਸਮਰਥਨ ਦੇ ਗਏ ਨੇ। ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ Congress ਦਾ ਵੱਡਾ ਚਿਹਰਾ ਉਹਨਾਂ ਦੇ ਨਾਲ ਨਹੀਂ, ਤੁਸੀਂ ਜਿਹੜੇ ਉਹਨਾਂ ਦੇ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ।
ਕੋਈ ਵੱਡਾ ਕਾਂਗਰਸੀ ਨਾਲ ਨਹੀਂ,
ਅੱਜ ਜਿੰਨੇ ਇਹਨਾਂ ਦੇ ਐਕਸ ਐਮ ਐਲ ਏ, ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ ਵੀਹ ਪੱਚੀ ਦਿਨ ਹੋ ਗਏ, ਇੱਥੇ ਕਿਸੇ ਨੇ ਚਾय ਦੀ ਚਾਹ ਨਹੀਂ ਪਿਲਾਈ। ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ, ਵਧੀਆ ਚਾਹ ਤਾਂ ਮਿਲ ਗਈ।
ਠੰਡੇ ਮਤੇ ਨਾਲ ਸੀਗੇ, ਠੰਡੇ ਮਤੇ ਨਾਲ ਆਏ।
ਹਾਂਜੀ ਸਰ, ਉਹ ਥੋੜੇ ਜਿਹੇ ਇਮੋਸ਼ਨਲ ਸੀਗੇ, ਉਹ ਸੋਚ ਕੇ ਕੁਝ ਹੋਰ ਆਏ ਸੀਗੇ। ਉਹ ਜਿੱਦਾਂ ਕਹਿੰਦੇ ਨਾ ਉਹਨਾਂ ਨੂੰ ਉਹ ਠੱਗਿਆ ਮਹਿਸੂਸ ਕਰ ਰਹੇ ਸੀ।
ਠੱਗਿਆ ਮਹਿਸੂਸ ਕਰ ਰਹੇ ਸੀ।
ਉਹਨਾਂ ਨੂੰ ਸਾਰੀ Congress ਨੇ ਨਾ ਉਹਨਾਂ ਨੂੰ ਸਾਰੀ Congress ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ, ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਈ ਗਏ, ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਜੜ੍ਹਾਂ 'ਚ ਪੱਪੀ ਜੀ ਬੈਠੇ ਨੇ, ਲੁਧਿਆਣਾ ਵਾ ਜਿਹੜਾ ਉਹ ਤਾਂ ਪੱਪੀ ਜੀ ਦੇ ਨਾਲ ਹੈ, ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ ਸੀ।
ਜਿਵੇਂ ਤੁਹਾਡਾ ਕਹਿਣਾ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਸੀਨੀਅਰ ਨੁਮਾਇੰਦੇ ਨੇ, ਉਹਨਾਂ ਨੂੰ ਪੁੱਛਗਿੱਛ ਨਹੀਂ ਕੀਤੀ, ਤੇ ਲੱਗਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਰੋਸ ਸੀਗਾ ਕਿ ਇੱਧਰ ਆ ਗਏ ਹੋ?
ਸਰ ਉਹ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀਗਾ। ਸਰ ਮੇਰੇ ਤਾਂ ਬਹੁਤ ਸਤਿਕਾਰਯੋਗ ਨੇ, ਕਿਉਂਕਿ ਵੱਡੇ ਨੇ ਨਾ, ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ। ਤੁਸੀਂ ਟਿਕਟ ਮਿਲਣ ਤੋਂ ਪਹਿਲੇ ਪੰਜ ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ। ਵਿਚਾਰੇ ਚਲੋ ਕੋਈ ਗੱਲ ਨਹੀਂ, ਸਮਰਥਨ ਦੇ ਗਏ ਨੇ, ਵਧੀਆ ਹੋਊਗਾ। ਹੁਣ ਜਿਹੜੇ ਅਗਲੇ ਚਾਰ ਪੰਜ ਘੰਟੇ ਨੇ, ਸਾਰੀ Congress Aam Aadmi Party ਨੂੰ ਵੋਟ ਪਾਊਗੀ। ਸਰੈਂਡਰ ਕਰਤੇ ਆ।
ਸੁਣਨ ਦਾ ਫੋਨ ਤੋਂ ਬੜਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਵੋਟਾਂ ਬਹੁਤ ਪੈ ਰਹੀਆਂ ਔਰ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਲੋਕ ਕਹਿੰਦੇ ਕਿ ਵਧਾਈਆਂ ਲੈ ਲਓ, ਵਧਾਈਆਂ ਲੈ ਲਓ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ। ਹੁਣ ਮੈਂ ਤੇ ਸੰਜੇ ਜੀ ਅਗਲੇ ਬੂਥਾਂ ਤੇ ਜਾ ਰਹੇ ਹਾਂ, ਸੰਜੇ ਤਲਵਾਰ ਸਾਹਿਬ। ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ Aam Aadmi Party ਔਰ ਆਦਰਨੀय ਰਵਨੀਤ ਸਿੰਘ ਬਿੱਟੂ ਦੋਨੇ ਜਾਣੇ ਰਲ ਗਏ ਹੈ ਔਰ ਦੋਵਾਂ ਨੇ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਅਸੀਂ ਰਾਜੇ ਵੜਿੰਗ ਨੂੰ ਡੀਫੇਮ ਕਰੀਏ। ਸੋ ਕਹਿ ਰਹੇ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਤੁਹਾਨੂੰ ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਦਿੰਦਾ। ਪੋਲਿੰਗ ਵਾਲੇ ਦਿਨ ਤਿੰਨ ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ। ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਹੈ, ਤੁਸੀਂ ਚੁਣਾਵ ਪੂਰੀ ਤਰੀਕੇ ਦੇ ਨਾਲ ਹਾਰ ਰਹੇ ਹੋ। ਮੈਂ ਆਪਣਾ ਵਿਅਕਤੀ Congress ਪਾਰਟੀ ਦੇ ਸੇਵਾ ਦਲ ਦੇ ਪ੍ਰਧਾਨ ਵੀ ਰਹੇ ਔਰ ਉਸ ਗਲੀ 'ਚ ਰਹਿੰਦੇ ਜਿੱਥੇ ਪੱਪੀ ਪਰਾਸ਼ਰ ਰਹਿੰਦਾ, ਉਹ ਭੀੜੀ ਦੀ ਗਲੀ ਹੈ, ਸਾਰੇ ਇਹ ਚਾਚੇ ਤਾਇਆਂ ਦੇ ਪੁੱਤ ਹੈ, ਪਰ ਉਹ ਆਪਣੇ ਨਾਲ ਖੜੇ ਨੇ ਚਿੱਟੀ ਟੋਪੀ ਪਾ ਕੇ, ਉਹਨਾਂ ਨੂੰ ਵੋਟ ਨਹੀਂ ਪਾਉਣ ਦੇ ਰਹੇ ਸੀ। ਮੈਂ ਉੱਥੇ ਗਿਆ ਸੁਸ਼ੀਲ ਪਰਾਸ਼ਰ ਜੀ ਦੇ ਘਰ, ਉੱਥੇ ਇਹਦਾ ਮੁੰਡਾ ਆ ਗਿਆ ਔਰ ਇਹਦਾ ਮੁੰਡਾ ਸਾਡੇ ਨਾਲ ਬੈਠ ਕੇ, ਨਹੀਂ ਭਾਜੀ ਮੈਂ ਕੁਛ ਨਹੀਂ। ਮੈਂ ਕਿਹਾ ਉਹ ਬਦਤਮੀਜ਼ੀ ਨਾ ਕਰੀ, ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ। ਸੋ ਮੇਰੇ ਕਹਿਣ ਦਾ ਮਤਲਬ, ਉੱਥੇ ਉਹ ਆ ਗਿਆ। ਤੇ ਹੁਣ ਇਹ ਕਿਉਂਕਿ ਤਿੰਨ ਚਾਰ ਦਿਨਾਂ ਦਾ ਇਹ ਚਲਾ ਰਹੇ ਸੀ ਆਪਦੀ ਆਡੀਓ ਵੀ ਰਾਜਾ ਵੜਿੰਗ ਨੇ ਸਮਰਥਨ ਦਿੱਤਾ, ਸਾਰੇ ਹਲਕਿਆਂ ਚਲਾਈਆਂ Punjab ਚ, ਉੱਥੇ ਚੰਨੀ ਸਾਹਿਬ ਦੇ ਵੀ ਚਲਾਈ ਸੀ ਵੀ ਚੰਨੀ ਸਾਹਿਬ ਨੇ ਸਮਰਥਨ ਦਿੱਤਾ। ਸੋ ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਹੈ ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਰਾਜਾ ਵੜਿੰਗ ਸਮਰਥਨ ਦੇ ਗਿਆ। ਕਿਉਂ, ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਵਾਂਗਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਜਿਹੜੀਆਂ ਕਰਨੀਆਂ ਹੈ, ਉਹ ਵਾਜਬ ਨਹੀਂ ਹੈ। ਸੋ ਮੇਰੀ ਮੇਰੀ Punjab ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜਿਹੀ ਹਰਕਤ ਕਰਨ ਵਾਲਿਆਂ ਨੂੰ ਸਬਕ ਸਿਖਾਓ ਕਿ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਔਰ ਇਹ ਠੋਕਣੀ ਠੋਕਣੇ ਆ ਸਾਰੇ ਜਾਣਿਆਂ ਨੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਕੇ ਲੋਕਾਂ ਨੂੰ ਦੱਸੋ ਕਿ ਆ ਇਹਨਾਂ ਦੀ ਅਸਲੀਅਤ ਹੈ ਬਿੱਟੂ ਤੇ ਪੱਪੀ ਪਰਾਸ਼ਰ ਕਿਆਂ ਦੀ, ਉਹਨਾਂ ਦੇ ਮੁੰਡੇ ਦੀ। ਧੰਨਵਾਦ, ਮਿਲਦੇ ਆ ਤੇ ਭੁੱਲ ਨਾ ਜਾਇਓ, ਆ ਹੱਥ ਨੂੰ ਧਿਆਨ ਰੱਖਿਓ ਔਰ ਦੱਬ ਕੇ ਤਕੜੇ ਹੋ ਕੇ ਕੰਮ ਕਰੋ। ਮਿਹਰਬਾਨੀ।